ਗੁਰੂ ਪਿਆਰਿਓ, ਅੱਜ ਚੇਤਰ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਜੋ ਕਿ ਦੇਸੀ 12 ਮਹੀਨਿਆਂ ਦੇ ਵਿੱਚੋਂ ਪਹਿਲਾ ਮਹੀਨਾ। ਦੇਸੀ ਮਹੀਨਿਆਂ ਦੇ ਹਿਸਾਬ ਦੇ ਨਾਲ ਗੁਰਮੁਖੀ ਲਿਪੀ ਦਾ ਪੰਜਾਬੀਆਂ ਦਾ ਜੋ ਨਵਾਂ ਸਾਲ ਅੱਜ ਪ੍ਰਕਾਸ਼ਮਾਨ ਹੋਇਆ ਹੈ। ਇਸ ਕਰਕੇ ਸਾਰੀਆਂ ਗੁਰਸੰਗਤਾਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ 12 ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਹਰ ਇੱਕ ਮਹੀਨੇ ਦੇ ਵਿੱਚ ਸਤਿਗੁਰੂ ਮੌਸਮ ਦੇ ਹਿਸਾਬ ਦੇ ਨਾਲ ਸਾਨੂੰ ਜੀਵਨ ਬਤੀਤ ਕਰਨ ਦੀ ਹਦਾਇਤ ਕਰਦੇ ਹਨ। ਸੋ ਅੱਜ ਦੇ ਮਹੀਨੇ ਦੀ ਬਾਣੀ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਦਰਸਾ ਰਹੇ ਨੇ, ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। 12 ਮਾਝ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸ਼ਾਮ। ਧੇਨ ਦੁਦੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹੇ ਨਾ ਮਿਲੇ ਸਾਜਨੇ ਕਤ ਪਾਈਏ ਬਿਸਰਾਮ। ਜਿਤ ਕਰ ਹਰ ਕੰਤ ਨਾ ਪ੍ਰਗਟੇ ਭਟ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣ ਆਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀ ਆ ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਰਾਧੀਐ ਹੋਵੇ ਨੰਦ ਕਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ।
ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ 12 ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਜੋ ਅੰਕਿਤ ਕੀਤੀ ਹੈ, ਅੱਜ ਪਹਿਲਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। 12 ਮਹੀਨੇ ਮਾਝ ਰਾਗ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰੇ ਹੋਈ ਇਹ ਬਾਣੀ। ਘਰ ਚੌਥਾ ਜੋ ਸੰਗੀਤ ਦੇ ਘਰ ਹਨ, ਜੋ ਸੱਤ ਸੁਰਾਂ ਹਨ, ਚੌਥੇ ਘਰ ਦੇ ਵਿੱਚ ਸਤਿਗੁਰੂ ਇਸ ਬਾਣੀ ਨੂੰ ਰਾਗੀ ਸਿੰਘਾਂ ਵਾਸਤੇ ਗਾਇਨ ਦੀ ਹਦਾਇਤ ਕਰਦੇ ਹਨ ਕਿ ਇਸ ਸ਼ਬਦ ਨੂੰ, ਇਸ ਬਾਣੀ ਨੂੰ ਚੌਥੇ ਘਰ ਦੇ ਵਿੱਚ ਗਾਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਅੱਲਾ ਗੋਡ, ਪਤਾ ਨਹੀਂ ਕਿੰਨੇ ਕੁ ਦੁਨੀਆ ਉਹਨੂੰ ਇੱਕ ਨੂੰ ਕਿੰਨੇ ਕੁ ਨਾਵਾਂ ਦੇ ਨਾਲ ਜਾਣਦੀ ਹੈ। ਵੱਖਰੇ ਵੱਖਰੇ ਨਾਮ ਦੁਨੀਆ ਕੀਰਤੀ ਨਾਮ ਲੈਂਦੇ ਹਨ ਤੇ ਹੈ ਇੱਕ ਇੱਕ ਓੰਕਾਰ। ਓੰਕਾਰ ਸਾਰੀ ਉਤਪਤੀ ਦਾ ਮਾਲਕ, ਸਰਵ ਸ਼ਕਤੀਮਾਨ, ਸਦਾ ਸਦੀਵ ਕਾਲ ਵਾਸਤੇ ਕਾਇਮ ਰਹਿਣ ਵਾਲਾ ਉਹ ਇੱਕ ਹੈ। ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਦੀ ਪ੍ਰਾਪਤੀ ਹੁੰਦੀ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੇ ਪਰਮਾਤਮਾ ਨੂੰ ਕਹਿੰਦੇ ਹਨ, ਪ੍ਰਭੂ ਅਸੀਂ ਆਪਣੇ ਕਰਮਾਂ ਕਰਕੇ ਤੇਰੇ ਤੋਂ ਦੂਰ ਹੋ ਗਏ ਹਾਂ। ਸਾਡੇ ਕਰਮ ਚੰਗੇ ਨਹੀਂ, ਸਾਡੀ ਕਰਨੀ ਚੰਗੀ ਨਹੀਂ, ਇਸ ਕਰਕੇ ਤੇਰੇ ਤੋਂ ਵਿਛੋੜਾ ਪੈ ਗਿਆ ਹੈ। ਤੇ ਅਸੀਂ ਜਿੰਨੇ ਮਰਜ਼ੀ ਭਾਵੇਂ ਸਿਆਣੇ ਵੀ ਬਣ ਜਾਈਏ, ਪਰ ਫਿਰ ਵੀ ਤੇਰੇ ਨਾਲ ਮਿਲ ਨਹੀਂ ਸਕਦੇ ਜਦ ਤੱਕ ਤੂੰ ਨਹੀਂ ਕਿਰਪਾ ਕਰਦਾ। ਤੂੰ ਆਪਣੀ ਕਿਰਪਾ ਕਰ, ਤੇਰੀ ਕਿਰਪਾ ਦੇ ਨਾਲ ਹੀ ਮਿਲਿਆ ਜਾਏਗਾ।
ਕਿਰਤ ਕਰਮ ਕੇ ਵਿਛੜੇ, ਅਸੀਂ ਕਰਮਾਂ ਕਰਕੇ ਤੇਰੇ ਤੋਂ ਵਿਛੜ ਗਏ ਹਾਂ। ਕਰ ਕਿਰਪਾ, ਤੇ ਤੂੰ ਕਿਰਪਾ ਕਰ ਤੇ ਆਪਣੇ ਨਾਲ ਮਿਲਾ ਲੈ। ਕਰ ਕਿਰਪਾ ਮੇਲੋ RAM। ਚਾਰ ਕੁੰਟ ਦੈ ਦਿਸ ਭਰਮੇ, ਥਕ ਆਏ ਪ੍ਰਭ ਕੀ ਸ਼ਾਮ। ਚਾਰ ਕੁੰਟ, ਚਾਰ ਦਿਸ਼ਾਵਾਂ, ਚਾਰੇ ਪਾਸੇ ਭੱਜ ਦੌੜ ਕੇ ਦੇਖ ਲਿਆ, ਮਾਇਆ ਦੇ ਪਿੱਛੇ ਦੌੜ ਲਗਾਈ, ਚਾਰੇ ਪਾਸੇ ਭੱਜ ਭੱਜ ਕੇ ਦੇਖ ਲਿਆ ਹੈ, ਲੇਕਿਨ ਕਿਤੇ ਵੀ ਕੋਈ ਟਿਕਾਣਾ, ਕੋਈ ਸਹਿਜ ਮਿਲਿਆ ਨਹੀਂ। ਕਿਤੋਂ ਵੀ, ਕਿਤੇ ਵੀ ਵਿਸ਼ਰਾਮ ਨਹੀਂ ਮਿਲਿਆ, ਕਿਤੇ ਵੀ ਟਿਕਾ ਨਹੀਂ ਮਿਲਿਆ। ਇਸ ਕਰਕੇ ਹਾਰ ਕੇ ਤੇਰੀ ਸ਼ਰਨ ਚ ਆ ਗਏ ਹਾਂ। ਚਾਰ ਕੁੰਟ ਦੈ ਦਿਸ ਭਰਮੇ, ਥਕ ਆਏ ਪ੍ਰਭ ਕੀ ਸ਼ਾਮ। ਦੇ ਧੇਣ ਦੁਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ। ਧੇਣ ਕਹਿੰਦੇ ਗਾਂ ਨੂੰ। ਜਿਸ ਤਰ੍ਹਾਂ ਕਿ ਗਾਂ ਜਿਹੜੀ ਗਊ ਛੁਡਾ ਦੁੱਧ ਛੁਡਾ ਦਾਵੇ, ਉਹ ਕਿਸੇ ਕੰਮ ਨਹੀਂ ਆਉਂਦੀ, ਉਹਨੂੰ ਮਾਲਕ ਅਵਾਰਾ ਛੱਡ ਦਿੰਦੇ ਹਨ। ਸਾਡਾ ਜੀਵਨ ਇਸ ਤਰ੍ਹਾਂ ਦਾ ਹੋ ਗਿਆ ਹੈ ਪ੍ਰਭੂ ਤੇਰੇ ਨਾਮ ਤੋਂ ਬਿਨਾਂ। ਧੇਨ ਦੁਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ। ਜਲ ਬਿਨ ਸਾਖ ਕੁ ਮਿਲਾਵਤੀ। ਪਾਣੀ ਤੋਂ ਬਿਨਾਂ ਜਿਸ ਤਰ੍ਹਾਂ ਫਸਲ ਸੁੱਕ ਜਾਂਦੀ ਹੈ, ਉਪਜੇ ਨਾਹੀ ਦਾਮ, ਉਹਦੇ ਫਿਰ ਪੈਸੇ ਨਹੀਂ ਵੱਟੇ ਜਾਂਦੇ, ਉਹਦੇ ਦਾਮ ਨਹੀਂ ਵੱਟੇ ਜਾਂਦੇ, ਉਹ ਤੋਂ ਪ੍ਰੋਫਿਟ ਨਹੀਂ ਹੁੰਦਾ, ਕਿਉਂਕਿ ਪਾਣੀ ਨਹੀਂ ਦਿੱਤਾ ਫਸਲ ਨੂੰ ਤੇ ਫਸਲ ਸੁੱਕ ਗਈ। ਜਲ ਬਿਨ ਸਾਖ ਕੁ ਮੁਲਾਵਤੀ, ਉਪਜੇ ਨਾਹੀ ਦਾਮ। ਸਾਡਾ ਜੀਵਨ ਵੀ ਇਸ ਤਰ੍ਹਾਂ ਦਾ ਹੋ ਗਿਆ ਹੈ, ਉਸ ਅਵਾਰਾ ਗਾਂ ਦੀ ਤਰ੍ਹਾਂ ਜਾਂ ਸੁੱਕੀ ਫਸਲ ਦੀ ਤਰ੍ਹਾਂ ਸਾਡਾ ਜੀਵਨ ਹੋ ਗਿਆ ਪ੍ਰਭੂ ਤੇਰੇ ਨਾਮ ਤੋਂ ਬਿਨਾਂ। ਹਰ ਨਾਹੇ ਨਾ ਮਿਲੀਏ ਸਾਜਨੇ, ਕਤ ਪਾਈਏ ਬਿਸਰਾਮ। ਤੇ ਜਦੋਂ ਤੱਕ ਤੈਨੂੰ ਮਿਲਿਆ ਨਹੀਂ ਜਾ ਸਕਦਾ, ਜਦੋਂ ਤੱਕ ਤੇਰੇ ਨਾਲ ਜੁੜਿਆ ਨਹੀਂ ਜਾ ਸਕਦਾ, ਉਦ ਤੱਕ ਵਿਸ਼ਰਾਮ, ਉਦ ਤੱਕ ਆਰਾਮ, ਉਦ ਤੱਕ ਸਹਿਜ ਅਵਸਥਾ ਦੇ ਵਿੱਚ ਆਉਣਾ ਬੜਾ ਮੁਸ਼ਕਲ ਹੈ, ਉਦ ਤੱਕ ਟਿਕਾ ਨਹੀਂ ਹੋ ਸਕਦਾ ਕਿਤੇ ਵੀ। ਹਰ ਨਾਹੇ ਨਾ ਮਿਲਿਏ ਸਾਜਨੇ, ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਜਿਤ ਘਰ ਹਿਰਦਾ, ਹਿਰਦੇ ਨੂੰ ਘਰ ਕਿਹਾ। ਜਿਹੜੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਯਾਦ ਨਹੀਂ ਉੱਠੀ, ਜਿਹੜੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਵਾਹਿਗੁਰੂ ਦੀ ਯਾਦ ਨਹੀਂ ਨਾ ਉੱਠੀ, ਸਤਿਗੁਰੂ ਕਹਿੰਦੇ ਨੇ ਉਹ ਹਿਰਦਾ, ਉਹ ਨਗਰ, ਉਹ ਸ਼ਹਿਰ, ਉਹ ਗਾਮ ਉਸ ਭੱਠੇ ਦੀ ਤਰ੍ਹਾਂ ਤਪਦਾ ਹੈ। ਜਿਹੜਾ ਇੱਟਾਂ ਵਾਲਾ ਭੱਠਾ ਜਿਸ ਤਰ੍ਹਾਂ ਤਪਸ਼ ਕਰਦਾ ਹੈ, ਦੂਰ ਤੱਕ ਸੇਕ ਮਾਰਦਾ ਹੈ, ਉਹ ਹਿਰਦਾ, ਉਹ ਨਗਰ, ਉਹ ਘਰ ਇਸ ਤਰ੍ਹਾਂ ਤਪਸ਼ਦਾ ਹੈ, ਇਸ ਤਰ੍ਹਾਂ ਹਰ ਵੇਲੇ ਸੜਦਾ ਬਲਦਾ ਰਹਿੰਦਾ ਹੈ, ਜਿਹਦੇ ਅੰਦਰ ਪਰਮੇਸ਼ਰ ਦੀ ਯਾਦ ਪ੍ਰਗਟ ਨਹੀਂ ਹੁੰਦੀ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸਨ ਦੇਹੀ ਸਭ ਖਾਮ।
ਸਰਬ ਸਿੰਗਾਰ, ਸਾਰੇ ਸ਼ਿੰਗਾਰ ਕਰਕੇ ਜਿਸ ਤਰ੍ਹਾਂ ਔਰਤ ਆਪਣੇ ਆਪ ਨੂੰ ਸੁੰਦਰ ਦੇਖਦੀ ਹੈ, ਆਪਣੇ ਆਪ ਨੂੰ ਸ਼ੀਸ਼ੇ ਦੇਖਦੀ ਸ਼ਿੰਗਾਰ ਕਰਕੇ, ਲੇਕਿਨ ਕੰਤ ਘਰ ਨਹੀਂ ਆਇਆ, ਪਤੀ ਘਰ ਨਹੀਂ, ਉਹੀ ਕੀਤਾ ਹੋਇਆ ਸ਼ਿੰਗਾਰ ਉਹਦੇ ਵਾਸਤੇ ਦੁਖਦਾਈ ਹੋ ਜਾਂਦਾ ਹੈ। ਸਰਬ ਸਿੰਗਾਰ ਤੰਬੋਲ ਰਸ ਸਨ ਦੇਹੀ ਸਭ ਖਾਮ, ਪ੍ਰਭ ਸੁਆਮੀ ਕੰਤ ਵਿਹੂਣਿਆ। ਪ੍ਰਭ ਸੁਆਮੀ, ਪ੍ਰਭੂ ਪਰਮਾਤਮਾ, ਕੰਤ ਮਾਲਕ ਪਰਮੇਸ਼ਰ ਪਤੀ, ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਦੁਨੀਆ ਦੇ ਵਿੱਚ ਜਿੰਨੇ ਵੀ ਨਾਤੇ ਹਨ, ਮੀਤ ਸੱਜਣ, ਮਿੱਤਰ ਜਨ, ਸੱਜਣ ਲੋਕ, ਜੋ ਵੀ ਨਾਤਾ ਅਸੀਂ ਨਿਭਾਉਂਦੇ ਹਾਂ, ਸਤਿਗੁਰ ਕਹਿੰਦੇ ਨੇ ਇਹ ਤੈਨੂੰ ਜਮਾਂ ਦੀ ਤਰ੍ਹਾਂ ਚਿੰਬੜੇ ਹੋਏ ਨੇ, ਸਿਰਫ ਤੇਰਾ ਹੈ ਤੇ ਇੱਕ ਪਰਮੇਸ਼ਰ ਪਰਮਾਤਮਾ, ਹੋਰ ਤੇਰਾ ਕੋਈ ਨਹੀਂ। ਤੇਰਾ ਅੱਗੇ ਪਰਲੋਕ ਜੇ ਤੇ ਸਾਥੀ ਬਣੇਗਾ ਤੇ ਉਹ ਹੈ ਪਰਮਾਤਮਾ, ਉਹ ਵਾਹਿਗੁਰੂ। ਉਸ ਤੋਂ ਇਲਾਵਾ ਜਿੰਨੇ ਵੀ ਤੈਨੂੰ ਨਾਤੇ ਲੱਗੇ ਹਨ, ਚਿੰਬੜੇ ਹਨ, ਇਹ ਜਮਾਂ ਦੀ ਤਰ੍ਹਾਂ ਹਨ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ, ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ। ਨਾਨਕ ਨੌਵੇਂ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਇਹ ਮੇਰੀ ਬੇਨਤੀ ਸੁਣ, ਇਹ ਮੇਰੀ ਅਰਦਾਸ ਸੁਣ ਤੇ ਮੈਨੂੰ ਆਪਣਾ ਨਾਮ ਦਿਓ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ, ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਧਾਮ ਕਹਿੰਦੇ ਥਾਂ ਨੂੰ, ਟਿਕਾਣੇ ਨੂੰ, ਤਖਤ ਨੂੰ। ਨਿਹਚਲ ਕਹਿੰਦੇ ਜਿਹੜਾ ਕਦੀ ਟੁੱਟਦਾ ਨਹੀਂ, ਖੁੱਸਦਾ ਨਹੀਂ, ਖਤਮ ਨਹੀਂ ਹੁੰਦਾ, ਉਹ ਨਿਹਚਲ ਧਾਮ ਕਿਹਦਾ ਹੈ? ਪਰਮੇਸ਼ਰ ਦਾ। ਪ੍ਰਭੂ ਮੈਨੂੰ ਐਸਾ ਸੁਆਮੀ ਦੇ ਨਾਲ ਮਿਲਾ। ਗੁਰੂ ਦੇ ਅੱਗੇ ਇਸ ਤਰ੍ਹਾਂ ਜੋਦੜੀ ਕਰਨੀ ਹੈ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਦੱਸਣਾ ਕਰਦੇ ਹਨ, ਗੁਰੂ ਦੇ ਅੱਗੇ ਇਸ ਤਰ੍ਹਾਂ ਤਰਲਾ ਲੈਣਾ ਹੈ ਕਿ ਹੇ ਗੁਰੂ ਸਤਿਗੁਰੂ, ਮੈਨੂੰ ਐਸੇ ਐਸੇ ਪ੍ਰਭੂ ਦੇ ਨਾਲ ਮਿਲਾ ਦਿਓ ਜੋ ਸਦਾ ਕਾਇਮ ਰਹਿੰਦਾ ਹੈ, ਜਿਹਦਾ ਤਖਤ ਸਦਾ ਕਾਇਮ ਹੈ। ਹੋਰ ਤਖਤ, ਦੁਨੀਆ ਦੇ ਤਖਤ ਜਿੰਨੇ ਵੀ ਹਨ, ਉਹ ਸਮੇਂ ਦੇ ਹਿਸਾਬ ਦੇ ਨਾਲ ਟੁੱਟ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਰਾਜ ਖਤਮ ਹੋ ਜਾਂਦਾ, ਕਿਸੇ ਦਾ 5 ਸਾਲ, ਕਿਸੇ ਦਾ 100 ਸਾਲ, ਕਿਸੇ ਦਾ 10 ਸਾਲ, ਕਿਸੇ ਦਾ 40 ਸਾਲ, ਲੇਕਿਨ ਪਰਮੇਸ਼ਰ ਦਾ ਤਖਤ ਸਦਾ ਕਾਇਮ ਹੈ, ਨਿਹਚਲ ਧਾਮ। ਐਸੇ ਪ੍ਰਭੂ ਦੇ ਨਾਲ ਮਿਲਾ ਦੇ ਜਿਹਦਾ ਨਿਹਚਲ ਰਾਜ ਸਦਾ ਵਾਸਤੇ ਕਾਇਮ ਹੈ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਹੁਣ ਚੇਤਰ ਦੀ ਗੱਲ ਆ ਗਈ। ਚੇਤਰ ਦਾ ਮਹੀਨਾ ਚੜ੍ਹਿਆ, ਚੇਤਰ ਦੇ ਮਹੀਨੇ ਦੇ ਵਿੱਚ ਇਹ ਬਸੰਤ ਰੁੱਤ ਆ ਗਈ, ਸਾਰੇ ਬੂਟੇ ਵਨਸਪਤੀ ਹਰੀ ਭਰੀ ਹੋ ਗਈ। ਇਸ ਸੋਹਣੀ ਰੁੱਤ ਦੇ ਵਿੱਚ, ਮਿੱਠੀ ਠੰਡੀ ਰੁੱਤ ਦੇ ਵਿੱਚ ਜਿਸ ਤਰ੍ਹਾਂ ਕਿ ਸਾਰੇ ਬੂਟੇ ਖਿੜ ਜਾਂਦੇ ਹਨ, ਇਸ ਤਰ੍ਹਾਂ ਪਰਮੇਸ਼ਰ ਦੇ ਜਪਣ ਵਾਲਾ ਹਿਰਦਾ ਵੀ ਖਿੜ ਜਾਂਦਾ ਹੈ। ਪਰਮੇਸ਼ਰ ਦੇ ਨਾਮ ਜਪਣ ਵਾਲੀ ਇਹ ਰੁੱਤ ਹੈ। ਸਤਿਗੁਰ ਕਹਿੰਦੇ ਚੇਤ ਗੋਬਿੰਦ ਅਰਾਧੀਏ, ਚੇਤਰ ਦੇ ਮਹੀਨੇ ਦੇ ਵਿੱਚ ਗੋਬਿੰਦ ਦੀ ਆਰਾਧਨਾ ਕਰਨੀ, ਪਰਮੇਸ਼ਰ ਦਾ ਨਾਮ ਜਪਣਾ, ਹੋਵੇ ਆਨੰਦ ਘਣਾ, ਬਹੁਤ ਜ਼ਿਆਦਾ ਘਣਾ ਆਨੰਦ ਹੁੰਦਾ ਹੈ।
ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸੰਤ ਜਨਾ, ਸਤਸੰਗੀ ਲੋਕਾਂ ਦੇ ਨਾਲ ਮਿਲ ਕੇ ਆਪਣੀ ਰਸਨਾ ਦੇ ਨਾਲ, ਆਪਣੀ ਜ਼ੁਬਾਨ ਦੇ ਨਾਲ ਉਹਦੇ ਗੁਣਾਂ ਨੂੰ ਗਾਈਏ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ, ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਪਾ ਲਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਜੋੜ ਲਿਆ, ਉਹ ਕਿਸੇ ਗਿਣਤੀ ਚ ਆ ਗਏ, ਉਹਨਾਂ ਦਾ ਆਉਣਾ ਸਫਲ ਹੋ ਗਿਆ, ਉਹਨਾਂ ਦਾ ਜਨਮ ਸਫਲ ਹੋ ਗਿਆ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ, ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ। ਇੱਕ ਖਿਨ ਦਾ ਵੀ ਵਿਛੋੜਾ, ਇੱਕ ਖਿਨ ਦੋਵੇਂ ਜੇ ਪਰਮੇਸ਼ਰ ਨੂੰ ਭੁੱਲ ਜਾਈਏ ਤੇ ਜਨਮ ਬਿਰਥਾ ਚਲਾ ਜਾਂਦਾ ਹੈ। ਇੱਕ ਖਿਨ ਪਲ ਵਿਸਰੋ ਤੂੰ ਸੁਆਮੀ ਜਾਣੋ ਬਰਸ ਪਚਾਸਾ। ਇੱਕ ਖਿਨ ਦਾ ਵਿਛੋੜਾ, ਇੱਕ ਖਿਨ ਵੀ ਜੇ ਪਰਮੇਸ਼ਰ ਨੂੰ ਭੁਲਾ ਦਈਏ, ਸਤਿਗੁਰ ਕਹਿੰਦੇ ਨੇ 50 ਵਰਿਆਂ ਵਰਗਾ ਹੈ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ, ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਵਣਾ। ਪਰਮੇਸ਼ਰ ਪਰਮਾਤਮਾ ਵਾਹਿਗੁਰੂ ਉਹ ਜਲ ਵਿੱਚ ਵੀ ਹੈ, ਉਹ ਥਲ ਧਰਤੀ ਵਿੱਚ ਵੀ ਹੈ, ਧਰਤੀ ਦੇ ਉੱਤੇ ਵੀ ਹੈ, ਮਹੀਲ ਧਰਤੀ ਤੋਂ ਉੱਪਰ ਆਸਮਾਨ ਦੇ ਵਿੱਚ ਵੀ। ਤੇ ਉਸ ਤੋਂ ਬਾਅਦ ਸਤਿਗੁਰ ਕਹਿੰਦੇ ਨੇ ਰਵਿਆ ਵਿੱਚ ਵਣਾ, ਉਹ ਜੰਗਲਾਂ ਦੇ ਵਿੱਚ, ਬੂਟਿਆਂ ਦੇ ਵਿੱਚ, ਹਰ ਇੱਕ ਥਾਂ ਤੇ ਉਹਦਾ ਪਰਮੇਸ਼ਰ ਦਾ ਵਾਸਾ ਹੈ। ਤੇ ਫਿਰ ਜੇ ਐਸੇ ਪ੍ਰਭੂ ਨੂੰ ਆਪਾਂ ਚੇਤੇ ਨਾ ਕਰੀਏ ਜੋ ਹਰ ਥਾਂ ਤੇ ਮੌਜੂਦ ਹੈ, ਤੇ ਫਿਰ ਕਿੰਨੇ ਦੁੱਖ ਵਾਲੀ ਗੱਲ ਹੈ। ਸਤਿਗੁਰ ਕਹਿੰਦੇ ਨੇ ਜਿੰਨੀ ਜਲ ਥਲ ਮਹੀਲ ਪੂਰਿਆ, ਸਾਰੀਆਂ ਥਾਵਾਂ ਤੇ ਪੂਰਾ ਹੈ, ਕਿਤੇ ਵੀ ਵੱਧ ਘੱਟ ਨਹੀਂ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਵਣਾ, ਉਹ ਜੰਗਲਾਂ ਵਿੱਚ ਵੀ ਹੈ, ਪਾਣੀ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਧਰਤੀ ਤੋਂ ਉੱਪਰ ਆਸਮਾਨ ਤੇ ਵਿੱਚ ਵੀ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵੇ ਕਿਤੜਾ ਦੁੱਖ ਗਣਾ। ਜੇ ਐਸੇ ਪ੍ਰਭੂ ਨੂੰ ਆਪਾਂ ਚੇਤੇ ਨਾ ਕਰੀਏ, ਸਤਿਗੁਰ ਕਹਿੰਦੇ ਨੇ ਬਹੁਤ ਦੁੱਖ ਵਾਲੀ ਗੱਲ ਹੈ। ਜਿਨੀ ਰਾਵਿਆ ਪ੍ਰਭ ਆਪਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਜਿਨ੍ਹਾਂ ਨੇ ਰਾਵਿਆ, ਜਿਨ੍ਹਾਂ ਨੇ ਚੇਤੇ ਕੀਤਾ, ਜਿਹੜੇ ਭਗਤੀ ਨਾਲ ਜੁੜ ਗਏ ਹਨ, ਉਹਨਾਂ ਦੇ ਭਾਗ ਮਨਾ, ਭਾਗ ਉੱਤਮ ਹੋ ਗਏ, ਵੱਡੇ ਭਾਗਾਂ ਵਾਲੇ ਹਨ ਉਹ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਹਰ ਦਰਸ਼ਨ ਕੋ, ਹੇ ਪ੍ਰਭੂ ਤੇਰੇ ਦਰਸ਼ਨਾਂ ਨੂੰ ਮੇਰਾ ਮਨ ਲੋਚਦਾ ਹੈ, ਮੇਰੇ ਮਨ ਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਹੈ। ਇਸ ਕਰਕੇ ਜਿਹੜਾ ਮੈਨੂੰ ਇਸ ਮਹੀਨੇ ਦੇ ਵਿੱਚ ਤੇਰੇ ਚਰਨਾਂ ਦੇ ਨਾਲ ਜੋੜਦਾ ਹੈ, ਜਿਹੜਾ ਜਿਹੜਾ ਵੀ ਮੈਨੂੰ ਤੇਰੇ ਚਰਨਾਂ ਨਾਲ ਮਿਲਾ ਦੇਵੇ, ਉਹਦੇ ਮੈਂ ਚਰਨ ਸਪਰਸ਼ ਕਰਾਂ, ਉਹਦੇ ਮੈਂ ਪੈਰੀ ਢਹਿ ਪਵਾਂ, ਉਹਦੇ ਚਰਨਾਂ ਤੇ ਨਾਲ ਆਪਣੇ ਸੀਸ ਨੂੰ ਜੋੜ ਦੇਵਾਂ। ਪ੍ਰਭੂ ਜਿਹੜਾ ਚੇਤਰ ਦੇ ਮਹੀਨੇ ਦੇ ਵਿੱਚ ਮੈਨੂੰ ਤੇਰੇ ਦਰਗਾਹ ਦੇ ਨਾਲ ਜੋੜ ਦੇਵੇ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਉਹਦੇ ਪਾਏ ਲੱਗਾ, ਉਹਦੇ ਚਰਨੀ ਢਹਿ ਪਵਾਂ, ਜਿਹੜਾ ਚੇਤਰ ਦੇ ਮਹੀਨੇ ਵਿੱਚ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵਡਹੰਸ ਰਾਗ ਦੇ ਵਿੱਚ ਵੀ ਕਹਿੰਦੇ ਨੇ, ਤਹ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ। ਜਿਹੜਾ ਮੈਨੂੰ ਮੇਰੇ ਸਾਹਿਬ ਦੀ ਗੱਲ ਦੱਸਦਾ ਹੈ, ਉਹਨੂੰ ਮੈਂ ਕੀ ਦੇਵਾਂ? ਉਹਨੂੰ ਤੇ ਮੈਂ ਆਪਣਾ ਸੀਸ ਵੱਢ ਕੇ ਭੇਟ ਕਰ ਦੇਵਾਂ ਕਿ ਮੇਰੇ ਸਿਰ ਦੇ ਉੱਪਰ ਬੈਠ ਜਾ, ਤੇ ਬਿਨਾਂ ਸਿਰ ਤੋਂ ਮੈਂ ਉਹਦੀ ਸੇਵਾ ਕਰਾਂ, ਤਾਂ ਵੀ ਇਹ ਥੋੜਾ ਹੈ, ਤਾਂ ਵੀ ਉਹਦੇ ਵਾਸਤੇ ਕੁਝ ਵੀ ਨਹੀਂ ਇਹ ਸੇਵਾ। ਜੇ ਮੈਂ ਆਪਣਾ ਸਿਰ ਵੀ ਉਹਦੇ ਚਰਨਾਂ 'ਚ ਰੱਖ ਦੇਵਾਂ, ਸਿਰ ਦੇ ਉੱਤੇ ਉਹਨੂੰ ਬਾਠ ਲਵਾਂ ਤੇ ਬਿਨਾਂ ਸਿਰ ਤੋਂ ਸੇਵਾ ਕਰਾਂ, ਜਿਹੜਾ ਮੈਨੂੰ ਇਸ ਮਹੀਨੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜੇ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।